ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਬਾਈ ਦਲੇਰ ਸਿੰਘ ਬਾਠ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਤੁਹਾਨੂੰ ਅੱਜ ਚਾਰ ਦਿਖਾਉਣੇ ਆਪਾਂ ਇਸ ਕਵਰੇਜ ਵਿੱਚ। ਸੋ ਐਨੀਮਲ ਦੋਸਤੋ ਆਲਮੋਸਟ ਸੋਏ ਸਵਾਏ ਵੀ ਹੈਗੇ ਆ, ਗੱਭਣ ਵੀ ਮੱਝਾਂ ਹੈਗੀਆਂ ਨੇ, ਠੀਕ ਹੈ ਜੀ। ਚਾਰ ਨਗ ਨੇ, ਪੂਰੀ ਡਿਟੇਲ ਆਪਾਂ ਬਾਈ ਦਲੇਰ ਸਿੰਘ ਬਾਠ ਤੋਂ ਲੈ ਲਾਂਗੇ। ਅੱਜ ਦੋਸਤੋ ਤਰੀਕ ਤੁਸੀਂ ਨੋਟ ਕਰ ਸਕਦੇ ਜੇ, ਤਿੰਨ ਦਸੰਬਰ ਨੂੰ ਅੱਜ ਇਹ ਇਹ ਆਪਾਂ ਕਵਰੇਜ ਕਰਦੇ ਹਾਂ। ਟਾਈਮ ਕੋਈ ਦੁਪਹਿਰ ਦਾ ਦੋਸਤੋ ਦੋ ਕੁ ਵਜੇ ਦਾ ਸਮਾਂ ਹੈਗਾ। ਸੋ ਜਿਸ ਵੀਰ ਨੂੰ ਪਸ਼ੂ ਪਸੰਦ ਆਉਣਗੇ ਦੋਸਤੋ, ਦੋ ਡੰਗ ਚਵਾਈ ਕਰਨੀ ਆ, ਤੁਹਾਡਾ ਫਰਜ਼ ਬਣਦਾ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਸੋ ਮੱਝਾਂ ਅੱਜ ਵੀ ਦੋਸਤੋ ਵਧੀਆ ਨੇ, ਚੰਗੀਆਂ ਨੇ ਮੱਝਾਂ, ਹਰ ਵਾਰ ਪਸ਼ੂ ਚੰਗੇ ਹੁੰਦੇ ਆ। ਬਾਕੀ ਨਰਕ ਪਰਖ ਅੱਗੋਂ ਕਰਕੇ ਤਸੱਲੀ ਲੈ ਕੇ ਆਉਂਦੇ ਆ, ਠੀਕ ਹੈ। ਜੇ ਅੱਗੋਂ ਕੋਈ ਵੀਰ ਲੈ ਕੇ ਜਾਵੇ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਆ। ਤੇ ਡੱਲ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ, ਠੀਕ ਆ। ਦਲੀਰੀ ਵਾਂ ਪਿੰਡ ਬਿਲਕੁਲ ਨਜ਼ਦੀਕ ਆ, ਬਿਲਕੁਲ ਬਾਰਡਰ ਥੋੜ੍ਹੀ ਦੂਰ ਆ ਦੋਸਤੋ, ਉੱਥੇ ਖਾਲੜਾ ਪਿੰਡ ਵੀ ਥੋੜ੍ਹੀ ਦੂਰੀ ਤੇ ਹੈਗਾ। ਆਓ ਕਰਦੇ ਹਾਂ ਬਾਤਚੀਤ ਸਾਂਝੀ, ਗੱਲਬਾਤ ਸਾਂਝੀ ਦੋਸਤੋ ਵੀਰ ਦਲੇਰ ਸਿੰਘ ਦੇ ਨਾਲ, ਲੈਂਦੇ ਹਾਂ ਜਾਣਕਾਰੀ ਪੂਰੀ ਉਹਨਾਂ ਤੋਂ ਇਹਨਾਂ ਪਸ਼ੂਆਂ ਦੇ ਸੰਬੰਧ ਵਿੱਚ। ਸਭ ਤੋਂ ਪਹਿਲਾਂ ਵੀਰ ਦਲੇਰ ਸਿੰਘ ਬਾਠ, ਸਤਿ ਸ੍ਰੀ ਅਕਾਲ।
ਰਾਜਵੀਰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੰਨੇ ਮੇਰੇ ਭਰਾ ਮੇਰੀ ਵੀਡੀਓ ਵੇਖਦੇ, ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੰਧੂ ਸਾਹਿਬ, ਕੀ ਹਾਲ ਜੀ?
ਬਹੁਤ ਵਧੀਆ, ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ, ਕਿਰਪਾ ਮਾਲਕ ਦੀ।
ਠੀਕ ਹੈ ਜੀ, ਠੀਕ ਆ।
ਹਾਂਜੀ।
ਅੱਛਾ ਬਾਠ ਸਾਹਿਬ, ਪਸ਼ੂ ਅੱਜ ਕਿੰਨੇ ਵਿਕਾਊ ਆਪਣੇ ਕੋਲ?
ਅੱਜ ਸੰਧੂ ਸਾਹਿਬ ਆਪਣੇ ਕੋਲ ਚਾਰ ਮੱਝਾਂ ਜੇ।
ਚਾਰ ਮੱਝਾਂ।
ਹਾਂਜੀ, ਤੇ ਦੋ ਟੁੱਕੀਆਂ ਜੇ ਤੇ ਦੋ ਸੂਈਆਂ ਸਵਾਈਆਂ ਜੇ।
ਅੱਛਾ, ਬਿਲਕੁਲ ਤਾਜ਼ੀਆਂ ਦੋ ਸੂਈਆਂ ਨੇ ਤੇ ਦੋ ਹੀ ਅੱਗੇ ਗੱਭਣ ਤਿਆਰ ਨੇ।
ਹਾਂਜੀ ਹਾਂਜੀ, ਬਿਲਕੁਲ। ਆ ਦੋਵੇਂ ਇੱਧਰ ਨੀਲੀ ਦੀਆਂ ਜਿਹੜੀਆਂ ਤਿਆਰ ਨੇ ਤੇ ਕਾਲੀ ਮੋਹਰੀ ਦੀਆਂ ਜਿਹੜੀਆਂ ਦੋਵੇਂ ਮੱਝਾਂ ਸੂਈਆਂ ਜੀ।
ਅੱਛਾ ਅੱਛਾ ਜੀ,
ਹਾਂਜੀ, ਇੱਕ ਮਗਰ ਕੱਟਾ ਜੇ ਤੇ ਇੱਕ ਮਗਰ ਕੱਟੀ ਜੇ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਚਾਰ ਐਨੀਮਲ ਨੇ ਟੋਟਲ, ਠੀਕ ਆ, ਦੋ ਗੱਭਣ ਤੇ ਦੋ ਸੂਈਆਂ ਸਵਾਈਆਂ। ਆਓ ਕਰਦੇ ਹਾਂ ਗੱਲਬਾਤ ਸਾਂਝੀ। ਤੇ ਪਹਿਲੇ ਨੰਬਰ ਤੋਂ ਵੀਰ ਦਲੇਰ ਸਿੰਘ ਬਾਠ, ਇਸ ਮੱਝ ਤੋਂ ਆਪਾਂ ਸਟਾਰਟ ਕਰ ਲਈਏ, ਕੀ ਡਿਟੇਲ ਆ ਵੀਰ ਇਹਦੀ?
ਇਹਦੀ ਡਿਟੇਲ ਇਹ ਵੀ ਰਾਜਵੀਰ, ਇਹ ਦੂਸਰੇ ਸੂਏ ਸੂਣੀ ਆ ਤੇ ਇਹਦੇ ਕੋਲ ਚਾਰ ਪੰਜ ਦਿਨ ਰਹਿਣ ਡਏ ਸੂਣ ਚ।
ਅੱਛਾ ਜੀ, ਚਾਰ ਪੰਜ ਦਿਨ ਹਜੇ ਬਾਕੀ ਆ।
ਹਾਂਜੀ, ਬਿਲਕੁਲ ਤਿਆਰ ਆ, ਤਿੱਪਣ ਤਾਂ ਬਿਲਕੁਲ ਓਕੇ ਆ, ਤਬਾਈ ਆ, ਬਿਲਕੁਲ ਪੋਲੀ ਆਈ ਆ।
ਠੀਕ ਹੈ ਜੀ।
ਹਾਂਜੀ,
ਲਓ ਜੀ।
ਤੇ ਥਣ ਬਹੁਤ ਵਧੀਆ ਲੱਗਾ, ਮੋਟਾ ਚਵਾ ਨਿਕਲੂਗਾ, ਕੋਈ ਭੂਰ ਚਿੱਟਾ ਨਾ ਨਿਕਲੂਗਾ ਇਹ ਗੱਲ ਦਾ।
ਹੂੰ ਤੇ ਸੂਏ ਕਿੰਨਵੇਂ ਹੋਊਗੀ?
ਹਾਂ, ਇਹ ਦੂਸਰੇ ਸੂਏ ਰਾ ਸੰਧੂ ਸਾਹਿਬ ਸੁਣੀ ਏ।
ਦੂਸਰੇ ਸੂਏ ਆ।
ਹਾਂਜੀ,
ਲਓ ਵੀ ਦੋਸਤੋ, ਦੂਜਾ ਸੂਆ, ਚਾਰ ਪੰਜ ਦਿਨ, ਚਾਰ ਕੁ ਦਿਨ ਚਲੋ ਹਜੇ ਬਾਕੀ ਆ ਸੂਣ ਦੇ ਵਿੱਚ, ਠੀਕ ਆ।
ਆ ਚਾਰ ਲੈ ਜੇ, ਪੰਜ ਲੈ ਜੇ, ਇਹਦੇ ਅੰਦਰ ਹੀ ਸੂਈ ਪਊਗੀ, ਤਿਆਰੀ ਜਾ।
ਬਿਲਕੁਲ
ਇਹ ਦੋਵੇਂ ਦੂਜੇ ਦੂਜੇ ਸੂਏ ਇੱਕ ਹੀ ਘਰੋਂ ਆਈਆਂ ਦੋਵੇਂ।
ਠੀਕ ਹੈ ਜੀ।
ਹਾਂਜੀ,
ਆ ਰਵਾ ਹੀ ਦੱਸਣ ਡਿਆ ਵੀ ਤਕਰੀਬਨ ਕੋਈ ਨੀਲੀ ਨੀਲੀ ਦੇ ਪੱਖ ਜੇ ਹੈਗੇ ਆ, ਠੀਕ ਆ।
ਹਾਂ,
ਤੇ ਗਰਲਾਲ ਖੋਲ ਕੇ ਤੋਰ ਦਿਓ ਲੰਮੀ ਇਹਨੂੰ। ਸੋ ਬਾਕੀ ਥਣ ਭਾਂਡਾ ਦਾ ਦੋਸਤੋ ਮੇਨ ਗੱਲ ਆ, ਥਣ ਭਾਂਡਾ ਸੋਹਣਾ ਆ, ਬਖਾਲਾ ਕਾਫੀ, ਬਿਲਕੁਲ ਚੌਰਸ ਲੇਵਾ ਹੈ, ਠੀਕ ਆ।
ਐਨ ਲੈ ਜਾ।
ਥਣ ਥੁਣ ਦੀ ਸਪੇਸ ਸੋਹਣੀ ਆ, ਲੰਬਾਈ ਸੋਹਣੀ ਆ। ਬਾਕੀ ਆ ਫੇਸ ਕੁਆਲਿਟੀ ਵੇਖ ਸਕਦੇ ਜੀ, ਠੀਕ ਆ। ਮੂੰਹ ਮੱਥੇ ਦੀ ਖੂਬਸੂਰਤ ਆਹ ਵੇਖੋ, ਠੀਕ ਆ ਜੀ।
ਆ ਸਿੰਗ ਸੁੰਗ ਸੋਹਣਾ ਲੱਗਾ, ਬਿੱਲੀ ਮਣਕੀ ਅੱਖ ਵੀ ਆ।
ਆ
ਉਹ ਚ ਵੱਡੀਆਂ ਮੱਝਾਂ ਜੀ ਆਉਂਦੀਆਂ ਦੋਵੇਂ ਝੋਟੀਆਂ, ਪੂਰੀਆਂ ਰਾਜੀ ਹੈ।
ਆ ਬਿਲਕੁਲ ਜੀ। ਸੋ ਪਤਲੇ ਪਿੰਡੇ ਦੇ ਵਿੱਚ ਆ ਦੋਸਤੋ, ਸੋਹਣੇ ਪਿੱਠ ਪੁੜੇ ਦੀ ਆ ਤੇ ਕੱਦ ਕਾਠ ਵੀ ਜਿਹੜਾ ਸੋਹਣਾ। ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੀਰ ਗੁਰਲਾਲ ਨੇ ਵੀ ਹਾਈਟ ਜਿਹੜੀ ਆ ਵੱਡੀਆਂ ਮੱਝਾਂ ਦੇ ਵਿੱਚ ਵੀ ਤੁਸੀਂ ਨੋਟ ਕਰ ਸਕਦੇ ਜੀ, ਠੀਕ ਆ। ਮੋਸਟਲੀ ਜਿਹੜੇ ਆਪਾਂ ਕੱਦ ਕਾਠ ਆ ਮੱਝਾਂ ਦੇ, ਹਾਈਟ ਆ, ਇੰਨੇ ਕੁ ਕੱਦ ਕਾਠ ਦੇ ਵਿੱਚ ਦੇਖਦੇ ਹਾਂ, ਠੀਕ ਆ। ਦੇਖੋ ਠੀਕ ਹੈ ਜੀ।
ਥਣ ਬੜਾ ਵਧੀਆ ਵਿਰਲਾਂ ਦੇ ਲੱਗਾ।
ਲਓ ਜੀ,
ਕੋਈ ਸੰਧੂ ਸਾਹਿਬ ਇਹ ਨਹੀਂਗਾ ਵੀ ਕਿਸੇ ਰਕਮ ਦਾ ਹੱਥ ਜੁੜੂਗਾ ਨਾਲ, ਹੈ ਮੁੱਠੀ ਵਾਲਾ ਥਣ ਲੱਗਾ।
ਬਿਲਕੁਲ ਬਿਲਕੁਲ।
ਦੁੱਧ ਦਾ ਚੰਗਾ ਕੱਢਦੀਆਂ ਰਹੀਆਂ ਝੋਟੀਆਂ ਜਿਹਨਾਂ ਲਈਆਂ ਸਾਨੂੰ ਪੁੱਛਿਆ।
ਲਓ ਜੀ, ਠੀਕ ਆ।
ਹੂੰ
ਸੋ ਬਿਲਕੁਲ ਚਾਰੇ ਪਾਸਿਓਂ ਦੋਸਤੋ ਜਿਹੜੀ ਸਪੇਸ ਆ, ਵਾਂਡਾ ਤੁਸੀਂ ਚੌਂ ਥਾਂ ਦੀ ਵੇਖ ਸਕਦੇ ਜੀ, ਠੀਕ ਆ। ਤੇ ਹੈ ਵੀ ਬਿਲਕੁਲ ਐਨ ਪਤਲੇ ਪਿੰਡੇ ਦੀ ਆ, ਠੀਕ ਆ। ਸ਼ਾਈਨ ਸ਼ੂਨ ਪੂਰੀ ਆ, ਜਿੰਨੇ ਵੀ ਆ ਮੱਝ ਪੂਰੀ, ਠੀਕ ਆ ਜੀ, ਚੰਗੇ ਰਵੇ ਦੇ ਵਿੱਚੋਂ, ਕਿਉਂਕਿ ਦੋਵੇਂ ਮੱਝਾਂ ਵੀਰਾਂ ਦਾ ਵੀ ਇੱਕੋ ਘਰੋਂ ਲਈਆਂ। ਬਾਕੀ ਰੰਗ ਢੰਗ ਵੇਖ ਕੇ ਜਿਹੜਾ ਪਤਾ ਲੱਗਦਾ ਪਸ਼ੂ ਸੋਹਣਾ ਬਿਲਕੁਲ ਲੇਵਾ ਬਣਾਊਗਾ ਹਜੇ ਦਿਨ ਬਾਕੀ ਪੰਜ ਚਾਰ।
ਇਹਨੇ ਸੰਧੂ ਸੰਧੂ ਸਾਹਿਬ ਗਿਆਰਾਂ ਬਾਰਾਂ ਲੀਟਰ ਗਿਆਰਾਂ ਦੁੱਧ ਪਹਿਲੇ ਸੂਏ ਕੱਢਿਆ ਜੀ।
ਹੂੰ
ਐਰਕਾਂ ਵੀ ਆਪਾਂ ਗਿਆਰਾਂ ਗਿਆਰਾਂ ਬਾਰਾਂ ਹੀ ਕਹਾਂਗੇ, ਕਿਉਂ ਹੋ ਸਕਦਾ ਵੀ ਤੇਰਾਂ ਚੌਦਾਂ ਵੀ ਦੇ ਦੇਵੇ।
ਹੂੰ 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 ਚਲੋ ਜੀ, ਗਿਆਰਾਂ ਲੀਟਰ ਦੁੱਧ ਹੀ ਬਹੁਤ ਆ।
ਹਾਂ, ਗਿਆਰਾਂ ਲੀਟਰ ਬਹੁਤ ਜ਼ਿਆਦਾ ਦੁੱਧ ਹੁੰਦਾ ਏ।
ਹਾਂ ਹਾਂ ਬਿਲਕੁਲ ਜੀ ਬਿਲਕੁਲ।
ਹਾਂ,
ਤੇ
ਸਾਹ ਸੂਹ ਚੰਗੀ ਹੋਈ ਭਾਂਡਾ ਚੰਗੀ ਦੇਖੋ, ਦਿਨ ਚਾਰ ਪੰਜ ਝੋਟੀ ਕੱਢਦੀ ਵੇਖੋ, ਲੇਵਾ ਬਹੁਤ ਜ਼ਿਆਦਾ ਬਣਾ ਕੇ ਜਾ ਕੇ
ਗਿਆਰਾਂ ਤੋਂ ਪਲੱਸ ਚੱਲਣ ਵਾਲੀ ਆ ਗਿਆਰਾਂ ਬਾਰਾਂ ਲੀਟਰ। ਹਾਂ
ਨਹੀਂ, ਲੇਵੇ ਵਾਲੇ ਪਾਸੇ ਚਲੋ ਸੋਹਣੀ ਆ,
ਫਿਰਨਾ ਨਹੀਂ ਵੇਖੋ।
ਹਾਂ,
ਚੌਰਸ ਲੇਵਾ, ਇੱਕੋ ਜੀ ਵੰਡ ਵੁੰਡ ਪੂਰੀ ਆ। ਸਪੇਸ ਜਿਹੜੀ ਆ ਦੋਸਤੋ ਦੋ ਦੋ ਕੋਈ ਡੇਢ ਦੋ ਦੋ ਇੰਚ ਅਗਲੇ ਪਿਛਲੇ ਥਣਾਂ ਦੀ ਆ, ਸੱਜੀ ਖੱਬੀ ਬਹਿਣੀ ਦੀ ਕੋਈ ਬਿਲਕੁਲ ਚਾਰ ਚਾਰ ਪੰਜ ਪੰਜ ਇੰਚ ਜਿਹੜੀ ਆ ਸਪੇਸ ਹੈਗੀ ਆ।
ਉਹ ਛੱਡ ਦੇ।
ਤੇ ਦਲੇਰ ਬਾਠ ਵੀਰ, ਕੀ ਇਹਦਾ ਮੁੱਲ
ਇਹਦਾ ਮੁੱਲ ਸੰਧੂ ਸਾਹਿਬ ਮੈਂ ਵੇਖਿਆ ਵੀ ਚਲੋ ਆਪਾਂ ਜੇ ਆਪ ਡੰਗਰ ਤੁਹਾਨੂੰ ਅੱਗੇ ਕਿਹਾ ਭਾਜ ਲੈਣੇ ਤਾਂ ਭਾਅ ਨਾ ਹੀ ਦੇਣਾ ਹੈ।
ਆ?
ਆ ਮੇਰੇ ਭਰਾ ਇਹੋ ਜਿਹੀ ਮੈਂ ਦਾ ਪਚਾਨਵੇਂ ਹਜ਼ਾਰ ਨੱਬੇ ਹਜ਼ਾਰ ਲੱਖ ਕਰੀ ਜਾਂਦੇ ਆ।
ਹਾਂਜੀ,
ਆਪਾਂ ਇਹਦਾ ਮੁੱਲ ਕਰਨਾ ਏ ਪਚਾਸੀ ਹਜ਼ਾਰ ਰੁਪਈਆ।
ਪਚਾਸੀ
ਹਾਂ, ਸਿੱਧੀ ਤਿੰਨ ਹਜ਼ਾਰ ਰੁਪਈਆ ਛੋੜ ਕਰਾਂਗੇ, ਬਿਆਸੀ ਹਜ਼ਾਰ ਦੀ ਆਣਾ ਹੈ।
ਬਿਆਸੀ ਦੀ।
ਹਾਂਜੀ,
ਲਓ ਜੀ, ਬਿਆਸੀ ਹਜ਼ਾਰ ਦੀ ਜਿਹੜੀ ਆ ਹਾਂ ਨਾ ਹੈ। ਸੋ ਬਾਕੀ ਮੱਝ ਤੁਸੀਂ ਪ੍ਰੋਪਰ ਦੋਸਤੋ ਦੇਖ ਹੀ ਲਈ ਆ, ਠੀਕ ਆ, ਤੇ ਪੂਰੇ ਸੋਹਣੇ ਰੰਗ ਢੰਗ ਦੀ ਆ।
ਕੋਈ ਕੋਈ ਭਾਰ ਕੋਈ ਪਾਉਂਦਾ ਹੋਵੇ ਉਹ ਗਰੰਟੀ ਆਪਣੀ ਕਿਸੇ ਦੋ ਦਿਨਾਂ ਦੀ, ਕੋਈ ਚੱਕਰ ਨਹੀਂਗਾ। ਬੇਸ਼ੱਕ ਜੇ ਦੂਰ ਲੈਣ ਆਨਲਾਈਨ ਕਿਸੇ ਭਰਾ ਨੇ ਮੰਗਾਉਣੀਆਂ, ਗੱਡੀ ਤੋਂ ਲਾਹ ਕੇ ਟਿੱਪ ਲਵੇ, ਆਪਣੀ ਗਰੰਟੀ ਇਹ ਗੱਲ ਦੀ।
ਜੀ ਜੀ ਹਾਂ, ਤਿੱਪਣ ਤੁੱਪਣ ਦੀ ਪੂਰੀ ਤਸੱਲੀ ਆ।
ਹਾਂ, ਓਕੇ ਰਿਪੋਰਟਾਂ ਆਣ ਕੇ ਤਸੱਲੀ
ਵੀਰ ਜੀ ਜੇ ਕੋਈ ਨਹੀਂ ਆ ਸਕਦਾ,
ਹਾਂਜੀ ਹਾਂਜੀ
ਕਰ ਲੈ, ਬਾਅਦ ਹੀ ਬਿਹਤਰ ਆ।
ਜੇ ਕੋਈ ਨਹੀਂ ਆ ਸਕਦਾ ਉਹਦੀ ਇਹ ਗਾਰੰਟੀ ਵੀ ਆਪਦੀ ਜਦੋਂ ਇੱਥੋਂ ਮੱਝ ਲੱਦ ਕੇ ਜਾਂਦੀ ਆ, ਗੱਡੀ ਵਾਲੇ ਨੂੰ ਉਹਦਾ ਕਿਰਾਇਆ ਭਾੜਾ ਦੇ ਦੇਣਾ, ਉੱਥੇ ਜਾ ਕੇ ਲਾਹ ਕੇ ਆਪਦੀ ਟਿੱਪ ਕੇ ਤਸੱਲੀ ਕਰ ਲੈਣਾ।
ਹਾਂ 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 ਹਾਂ
ਜੇ ਟਿੱਪਣ ਚ ਪਾਸ ਹੈ ਤਾਂ ਰੱਖ ਲੈਣਾ, ਨਹੀਂ ਤੇ ਘੱਲ ਦੇਣਾ।
ਠੀਕ ਹੈ ਜੀ।
ਹਾਂ,
ਹਾਂ,
ਲਓ ਵੀ ਦੋਸਤੋ,
ਇਹ ਉਹਦੇ ਵਾਸਤੇ ਆ ਜਿਹੜਾ ਨਹੀਂ ਆ ਸਕਦਾ ਵੀ।
ਇਹ ਨਹੀਂ ਵੀ ਉਹਨਾਂ ਦੇ ਆਪਾਂ ਪੈਸੇ ਰੱਖਾਂਗੇ।
ਠੀਕ ਹੈ ਜੀ। ਲਓ ਜੀ, ਅਗਲੀ ਮੱਝ ਦੀ ਡਿਟੇਲ ਕਰੀਏ ਸਾਂਝੀ।
ਹਾਂ, ਇਹ ਵੀ ਦੂਸਰੇ ਸੂਏ ਸੰਧੂ ਸਾਹਿਬ।
ਆਹ ਕੀ ਦੂਜਾ ਸੂਆ।
ਹਾਂਜੀ,
ਲਓ ਵੀ ਦੋਸਤੋ, ਇਹ ਵੀ ਨੀਲੀ ਦੀ ਮੈਂ ਆ, ਦੂਜਾ ਸੂਆ ਵੀਰ ਦੱਸ ਰਿਹਾ ਵੀ ਦੂਜਾ ਸੂਆ ਸੂਣੀ ਆ। ਦਿਨ ਕਿੰਨੇ ਕੁ ਲੈ ਜੂ? ਲੈ ਜੂ ਹਫਤੇ
ਇਹਦੇ ਦਿਨ ਛੇ ਸੱਤ ਦਿਨ ਰਹਿੰਦੇ ਜੇ ਸੂਣ 'ਚ, ਜਾਣੀ ਹਫਤੇ ਦੇ ਵਾਲ ਫੇਰੇ ਗਈ ਜੇ।
ਹਫਤੇ ਕਿਤੇ ਲਾਗੇ ਤੱਕ ਬਿਲਕੁਲ।
ਹਾਂ, ਹਫ਼ਤਾ ਲੈ ਜੂਗੀ ਇਹ।
ਹਾਂ, ਅਜੇ ਨਾ ਸ਼ਹਿਦ ਆਉਣ ਡਿਆ ਜੇ ਥਣਾ 'ਚੋਂ।
ਸੋ ਹਫਤਾ ਸਮਾਂ ਦੋਸਤੋ ਲੈ ਜੂਗੀ, ਠੀਕ ਆ। ਬੱਗੀ ਮੁੱਛ, ਬੱਲਾ ਮੱਥਾ ਤੇ ਬਾਕੀ ਅੱਖਾਂ ਦੇ ਵਿੱਚ ਜਵਾਬ, ਬਿੱਲੀਆਂ ਅੱਖਾਂ ਜਿਹੜੀਆਂ ਦੋਸਤੋ ਤੁਸੀਂ ਦੇਖ ਸਕਦੇ ਜੇ। ਮਗਰਲੇ ਪੈਰ ਵੀ ਧੋਤੇ ਆ, ਠੀਕ ਆ। ਤੇ ਥਣ ਥੁਣ ਵੀ ਜਿਹੜਾ ਦੋਸਤੋ ਪੂਰਾ ਇੱਕੋ ਜਿਹਾ ਥਣ ਆ, ਚਾਰੇ ਥਣ ਬਿਲਕੁਲ ਸਾਈਜ਼ ਵਿੱਚ।
ਇਹ ਅੱਜ ਹੀ ਜੋੜਾ ਇੱਕੇ ਘਰੋਂ ਲਿਆ, ਸੁਬਾਹ ਹੀ ਦਿਨੇ ਆਇਆ ਹੈ, ਤਿਆਰ ਹੀ ਹੁਣ ਕੀਤੀਆਂ ਤੁਹਾਡੇ ਆਉਣ ਤੋਂ ਅੱਗੇ ਅੱਗੇ ਹੀ।
ਅੱਛਾ, ਹੂੰ ਹੂੰ
ਹੂੰ
ਠੀਕ ਆ, ਠੀਕ ਆ ਜੀ, ਠੀਕ ਆ।
ਬਹਿ ਜਾ ਇੱਥੇ
ਲਿਓ ਤੋਰ ਦਈਏ ਕੋਈ,
ਆਇਆ।
ਠੀਕ ਆ। ਸੋ ਸਿੰਗ ਜਿਹੜਾ ਦੋਸਤੋ ਨੀਲੀ ਦੀ ਮੱਝ ਦਾ ਜਿਹੜਾ ਸਿੰਗ ਹੁੰਦਾ ਪ੍ਰੋਪਰ ਤੁਸੀਂ ਦੇਖ ਸਕਦੇ, ਬਿਲਕੁਲ ਮਗਰੋਂ ਜਿਹੜਾ ਸਪਰਿੰਗ ਮੁੜਿਆ ਹੁੰਦਾ ਦੋਸਤੋ ਉਸ ਤਰ੍ਹਾਂ ਦੀ ਜਿਹੜੀ ਸ਼ੇਪ ਆ, ਠੀਕ ਆ ਜੀ। ਤੇ ਉੱਥੇ ਕਿ ਜਿਹੜੇ ਪਸ਼ੂ ਉਬਾਲ ਪਾਈ ਜਾਂਦਾ, ਇਹੋ ਜਿਹਾ ਸਿੰਗ ਨੀਲੀ ਦੀਆਂ ਮੱਝਾਂ ਨੂੰ ਜਿਹੜਾ ਦੋਸਤੋ ਲੱਗਾ ਹੁੰਦਾ, ਠੀਕ ਆ।
ਆਹ ਦੇਖੋ, ਠੀਕ ਆ। ਸੋ ਫੇਸ ਕੁਆਲਿਟੀ ਬਹੁਤ ਸੋਹਣੀ ਆ, ਗੁਲਾਈ ਦੇ ਵਿੱਚ ਆ ਸਿੰਗ, ਠੀਕ ਆ। ਤੇ ਆਹ ਦੇਖੋ ਜਰਾ, ਹਜੇ ਬਿਲਕੁਲ ਇੱਕ ਹਫਤਾ ਕੋਈ ਮੰਨ ਕੇ ਵੀਰ ਸੌਦਾ ਕਰੇ ਵੀ, ਕਿਉਂਕਿ ਛੇ ਸੱਤ ਦਿਨ ਦੋਸਤੋ ਲੈ ਜਾਣੇ ਆ, ਢਿੱਲਾਂ ਢੋਲਾਂ ਬਹੁਤ ਜ਼ਿਆਦੀਆਂ ਨੇ, ਲੇਵਾ ਪੂਰਾ ਬਣਾ ਕੇ ਤਿਆਰ ਕਰੂਗੀ, ਠੀਕ ਆ।
ਰਾਜੀ ਆ। ਹਾਂਜੀ, ਪਿੱਠ ਪੂੜਾ ਬਹੁਤ ਜ਼ਿਆਦਾ ਹੈ।
ਆਹ ਲਓ ਜੀ, ਠੀਕ ਹੈ,
ਵੇਖੋ ਸਾਨੂੰ ਵੀ ਵੇਖੋ ਬਹਾਨਾ ਬਹੁਤ ਜ਼ਿਆਦਾ ਪੱਧਰ ਹੈ।
ਪਾਣੀ ਪੀ ਲੈਂਦੇ, ਪਾਣੀ ਪੀ ਲੈਂਦੇ।
ਠੀਕ ਆ, ਠੀਕ ਆ।
ਹਾਂਜੀ,
ਗੁਰਲਾਲ ਥੋੜਾ ਸਾਈਡ ਦਾ ਹੈਗਾ ਨੀਗਾ?
ਨਹੀਂ ਵੀਰ ਜੀ, ਉਹ ਤਿੱਪਿਆਂ ਤੁੱਪਿਆਂ ਸੱਦਾ ਹੋਇਆ ਹੋਇਆ ਕੋਈ ਚੱਕਰ।
ਹਾਂ
ਬਹਾਨਾ ਇਹ ਦੇਖੋ ਪੱਧਰ ਹੀ ਹੈ, ਲੱਤ ਵੀ ਪਛਾਣ ਨਾ ਪਰਲੀ।
ਆ ਕੋਈ ਨਹੀਂ, ਪੱਧਰ ਖਿਲਾਰ ਕੇ ਵੀ ਵਿਖਾ ਦਈਏ, ਤਸੱਲੀ ਕਰਾ ਦਈਏ।
ਹਾਂ ਹਾਂ,
ਆਹ ਲਓ,
ਵੇਖੋ ਕੋਈ ਚੱਕਰ ਹੀ ਨਹੀਂ ਵੀਰ ਜੀ, ਦੇਖੋ ਠੰਡੀ ਧੀਰੀ ਹੈ।
ਆਹ ਲਓ ਜੀ, ਠੀਕ ਆ।
ਹਾਂਜੀ,
ਥੋੜਾ ਇਹਨੂੰ ਤੋੜ ਦੋ ਹੋਰ ਗੁਰਲਾਲ, ਇਹਨੂੰ ਤੋੜ।
ਕੋਈ ਨਹੀਂ, ਲੰਮੀ ਤੋਰਦੇ ਇਹਨੂੰ।
ਆ ਲਿਓ।
ਕੱਦ ਵਜਨ ਇਹਦਾ ਵੀ ਉਹਦੇ ਨਾਲ ਉਹਦੇ ਜਿੱਡਾ ਹੀ ਹੈ, ਪਹਿਲੀ ਜਿੱਡਾ ਹੀ।
ਹੂੰ
ਬਹੁਤ ਜੰਮੀਆਂ ਮੱਝਾਂ।
ਉਹਦੇ ਨਾਲ ਵਜਨ ਸੰਧੂ ਸਾਹਿਬ ਜ਼ਿਆਦਾ ਹੀ ਹੈ ਇਹਦਾ, ਥੋੜਾ ਨਹੀਂ ਜੇ।
ਹੂੰ ਸੋ ਵਜਨ ਜਿਹੜਾ ਦੋਸਤੋ ਪੂਰਾ ਰਾਜੀ ਆ, ਜਿੰਨੀ ਵੀ ਆ ਸੰਭੀ ਸੁੰਭੀ ਠੀਕ ਆ, ਪੂਰੀ ਆ, ਠੀਕ ਆ।
ਹਾਂਜੀ,
ਇਧਰ ਦੇਖੋ ਕੱਦ ਵਜਨ ਵੀ ਫੁੱਲ ਹੈ, ਸਿੰਗਲ ਹੱਡੀ ਦੀ ਹੈ।
ਬਿਲਕੁਲ ਜੀ, ਬਿਲਕੁਲ। ਤੇ ਕਿੰਨਾ ਬਾੜ ਸਾਹਿਬ ਇਹਦਾ ਮੁੱਲ
ਇਹਦਾ ਸੰਧੂ ਸਾਹਿਬ ਮੁੱਲ ਹੈਗਾ ਜੇ ਪਚਾਸੀ ਹਜ਼ਾਰ ਰੁਪਈਆ, ਇਹ ਪੂਰੇ ਅੱਸੀ ਹਜ਼ਾਰ ਦੀ ਆਪਾਂ ਮੱਝ ਦਿਆਂਗੇ ਪੂਰੇ ਦੀ ਆ, ਸਿੱਧੀ ਪਚਾਸੀ ਚੋਂ ਪੰਜ ਹਜ਼ਾਰ ਛੋੜ।
ਜੀ? ਅੱਸੀ ਹਜ਼ਾਰ ਦੀ, ਠੀਕ ਹੈ ਜੀ। ਹੂੰ ਲਓ ਜੀ
ਹਾਂਜੀ,
ਹਫਤਾ ਕੱਚੀ
ਪਚਾਸੀ,
ਉਹ
ਕਰਕੇ ਵੀਰ ਜੀ ਅੱਜ ਅੱਸੀ ਹਜ਼ਾਰ ਦੀ ਝੋਟੀ ਆ, ਨਹੀਂ ਤੇ ਤਿਆਰ ਕਰਕੇ ਵੇਚੀਏ ਤੇ ਬਹੁਤ ਰੁਪਈਆਂ ਦੀ ਝੋਟੀ ਵਿਕੀ।
ਹਾਂ
ਬਿਲਕੁਲ।
ਤਿਆਰ ਜਿੱਦਣ ਵੀ ਮੰਨ ਲਓ ਸੂ ਪੈਂਦੀ ਹੈ ਨਾ, ਨੱਬੇ ਹਜ਼ਾਰ ਦੇ ਲਾਗੇ ਬੰਨੇ ਝੋਟੀ ਵਿਕਣ ਵਾਲੀ ਆ।
ਹਾਂ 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 ਆ ਚਲੋ ਜੀ, ਪੰਜ ਸੱਤ ਦਿਨ ਚਲੋ ਕਿਸੇ ਵੀਰ ਨੇ ਅੱਗੇ ਹਾਂ ਅੱਸੀ ਹਜ਼ਾਰ ਲੈਣ ਦੇਣ ਜਿਹੜਾ।
ਹਾਂ, ਉਹਦਾ ਬਿਆਸੀ ਹਜ਼ਾਰ ਜੇ ਤੇ ਇਹਦਾ ਅੱਸੀ ਹਜ਼ਾਰ ਜੇ, ਹਾਂ ਨਾਲ ਵਾਲਾ। ਹਾਂਜੀ,
ਲਓ ਜੀ ਅੱਸੀ ਹਜ਼ਾਰ ਦੇ ਵਿੱਚ ਇਹ ਜਿਹੜੀ ਦੋਸਤੋ ਤੁਹਾਨੂੰ ਝੋਟੀ ਮਿਲ ਜੂਗੀ।
ਇੱਕ ਵਾਰੀ ਸੰਧੂ ਸਾਹਿਬ ਹੋਰ ਬੇਨਤੀ ਆ, ਮੇਰਾ ਭਰਾ ਹੈ ਰੀਝ ਨਾਲ ਘਰ ਮੈਂਬਰ ਪਰਿਵਾਰ ਸਾਰੇ ਬਹਿ ਕੇ ਵੀਡੀਓ ਵੇਖ ਕੇ ਫੇਰ ਆਪਣੇ ਨਾਲ ਸਾਈ ਫਸਾਈ ਪਾਵੇ ਤੇ ਫੇਰ ਜਾਣੀ ਆਪਣੇ ਨਾਲ ਸਾਈ ਫਸਾਈ ਪਾ ਕੇ ਫੇਰ ਆਪ ਮੈਂ ਡਕਾਵੇ, ਠੀਕ ਆ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਉਹਨਾਂ ਚਿਰ ਆਪਾਂ ਮੱਝ ਨਹੀਂ ਜੇ ਕੋਈ ਵੀ ਡੱਕਣੀ ਜਿੰਨਾ ਚਿਰ ਕੋਈ ਸਾਈ ਨਹੀਂ ਪਾਉਂਦਾ। ਬਾਕੀ ਆਪਣਾ ਘਰ ਬੂਹਾ ਐਡਰੈਸ ਸਾਰਾ ਆਉਣ ਡਿਆ ਹੈ, ਕੋਈ ਕਿਸੇ ਰਕਮ ਦੀ ਇਹ ਨਹੀਂ ਗੱਲ ਹੈਗੀ ਨਹੀਂ ਪਸ਼ੂ ਪਸੰਦ ਆਇਆ ਤੇ ਉਹਨਾਂ ਦੀ ਸਾਈ ਰੱਖਾਂਗੇ, ਸਾਈ ਵਾਪਸ ਹੋ ਜਾਊਗੀ, ਕੋਈ ਚੱਕਰ ਨਹੀਂ ਇਹੋ ਜਿਹਾ।
ਹੂੰ ਚਲੋ ਬਈ ਦਲੇਰ ਬਾਰ ਜੀ, ਉਹ ਤਾਂ ਤਸੱਲੀ ਅਗਲੇ ਨੇ ਕਰਨੀ ਆ।
ਹਾਂ, ਇਹ ਨਹੀਂ ਮੰਨ ਲਓ ਅਗਲੇ ਸਾਈ ਪਾਤੀ ਆ ਤੇ ਆਪਾਂ ਉਹਨੂੰ ਆਖਾਂ ਕੋਈ ਧੋਖਾ, ਕੋਈ ਕਿਸੇ ਰਕਮ ਦਾ ਨਾ ਹੋਊਗਾ, ਕਿਉਂ ਆਪਾਂ ਸਦਾ ਬਾਹਰ ਕੰਮ ਕਰਨਾ,
ਹਾਂ ਠੀਕ ਹੈ ਜੀ,
ਪਰ ਆਪਾਂ
ਆਪਾਂ ਮਾੜਾ ਕੰਮ ਨਹੀਂ ਕਰਨਾ।
ਬਿਲਕੁਲ ਜੀ, ਆਹ
ਆਪਾਂ ਆਖਣਾ ਜੇ ਕੱਦ ਵਜਨ ਮੱਝਾਂ ਦੇ ਵੱਡੇ ਆ, ਜੇ ਬਾਹਲੀਆਂ ਛੋਟੀਆਂ ਕਿਸੇ ਨੂੰ ਆ ਕੇ ਜਾਪਣ ਤੇ ਉਹ ਵੀ ਰਹਿਣ ਦੇਵੇ, ਪਰ
ਹਾਂ,
ਬਿਲਕੁਲ
ਆ ਰਹਿਣ ਦੇ।
ਤੁਹਾਨੂੰ ਪਤਾ ਵੀ ਚੀਜ਼ ਵੱਡੀ ਨੂੰ ਵੱਡੀ ਆਖਿਆ ਜਾਂਦਾ, ਛੋਟੀ ਨੂੰ ਤਾਂ ਆਖਿਆ ਨਹੀਂ ਜਾਂਦਾ।
ਬਿਲਕੁਲ ਜੀ, ਬਿਲਕੁਲ।
ਹਾਂ,
ਹਾਂਜੀ,
ਸੋ ਬਾਕੀ ਦੋਸਤੋ ਅੰਗ ਪੈਰ ਪੂਰੇ ਆ, ਠੀਕ ਆ।
ਹੁਣ ਹੱਥ ਹੀ ਸੌ ਦਾ ਲੋਡ, ਉਦੋਂ ਨੂੰ ਪੰਜ ਸੌ ਦਾ ਕਿੱਦਾਂ ਆਖ ਦਾਂਗੇ ਹੈਂ।
ਹਾਂ ਬਿਲਕੁਲ।
ਹਾਂਜੀ
ਲਓ ਜੀ ਇਹ ਦੋਸਤੋ ਦੂਜੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਤੀ, ਅੱਸੀ ਹਜ਼ਾਰ ਦੀ ਲੈਣ ਦੇਣਾ, ਹਾਂ ਨਾ ਜਿਹੜੀ ਪਈ ਜਾਂਦਾ ਵੀ ਅੱਸੀ ਹਜ਼ਾਰ ਦੀ।
ਹਾਂਜੀ, ਮੁੱਲ ਪਚਾਸੀ ਅੱਸੀ ਦੀ ਆਣਾ।
ਠੀਕ ਹੈ ਜੀ, ਠੀਕ ਹੈ।
ਹਾਂ,
ਸੋ ਅਗਲੇ ਬੰਨੇ ਜਿਹੜੀ ਆਪਣੀ ਇਹ ਮੱਝ ਆ ਜੀ,
ਇਹ ਤੀਸਰੇ ਸੂਏ ਸੰਧੂ ਸਾਹਿਬ ਸੂਈ ਜੇ, ਇਹਦੇ ਥੱਲੇ ਦਸ ਲੀਟਰ ਦੁੱਧ ਤਿਆਰ ਜੇ, ਆਨਲਾਈਨ ਕਿਸੇ ਸੱਜਣ ਨੇ ਦੂਰ ਮੰਗਾਉਣੀ ਨੌ ਲੀਟਰ ਦੀ ਗਰੰਟੀ ਤੇ ਭੇਜਾਂਗੇ।
ਤੀਜਾ ਸੂਆ, ਠੀਕ ਆ।
ਅਬ ਦੁੱਧ ਇੱਥੇ ਚੋਣਾ ਦੋਵੇਂ ਟਾਈਮ ਦਸ ਲੀਟਰ ਆਣ ਕੇ ਚੋ ਲਵੇ।
ਮਗਰ ਇਹਦੇ ਕਟਾ।
ਇਹਦੇ ਮਗਰ ਮੇਲ ਕਟਾ ਜੇ, ਦਸ ਦਿਨ ਇਹਨੂੰ ਸੂਈ ਨੂੰ ਹੋ ਗਏ ਜੀ।
ਲਓ ਜੀ ਮੇਲ ਕਾਫ ਦੋਸਤੋ ਇਹਦੇ ਮਗਰ ਆ, ਤੀਜਾ ਸੂਆ।
ਹਾਂਜੀ, ਤੀਸਰਾ ਸੂਆ।
ਅੱਛਾ ਜੀ,
ਚਵਾਈ ਚੋਈ ਇੱਕ ਨੰਬਰ ਦੀ, ਕੋਈ ਭੋਰ ਛੱਟਾ ਨਹੀਂਗਾ।
ਲਓ ਵੀ ਸੋ ਤੀਜਾ ਸੂਆ ਦੋਸਤੋ, ਤੇ ਦਿਨ ਕਿੰਨੇ ਕੁ, ਪੰਦਰਾਂ ਕਿ ਦਸਾਂ ਦਿਨਾਂ ਦੀ?
ਇਹ ਵੀ ਤੁਹਾਨੂੰ ਕੋਈ ਗੱਲ ਨਹੀਂ ਖੋਲ ਕੇ ਵਿਖਾਉਂਦੇ ਆ, ਇਹ ਵੀ ਬਿਲਕੁਲ ਫੁੱਟਬਾਲ ਵਰਗਾ ਚੱਡਾ ਜੇ। ਦਸ ਇੰਨੇ ਕੁ ਹੋਏ, ਦਸ ਬਾਰਾਂ ਦਿਨ ਹੀ ਹੈ।
ਅੱਛਾ,
ਘਰ ਵਾਲੇ ਦਸ ਹੀ ਕਹੀ, ਤੁਸੀਂ ਬਾਰਾਂ ਲਾ ਲਓ, ਕੋਈ ਗੱਲ ਨਹੀਂ, ਤੁਹਾਡੇ ਸਾਹਮਣੇ ਹੀ ਆ ਜੋ ਹੋਏਗਾ।
ਬਿਲਕੁਲ ਜੀ। ਆਹ ਬੱਚਾ ਤੁਸੀਂ ਦੋਸਤੋ ਵੇਖ ਲਓ, ਠੀਕ ਹੈ ਜੀ।
ਹਾਂ, ਕਿਉਂ ਕੋਈ ਵੀ ਇਨਸਾਨ ਆ, ਇੱਕ ਇੱਕ ਦੋ ਦਿਨ ਤੇ ਘਰਾਂ ਵਾਲੇ ਵੀ ਆਖ ਦਿੰਦੇ
ਬੱਚਾ ਤਾਂ ਤਸੱਲੀ ਨਾਲ ਦਿਖਾਈਦਾ ਵੀ ਅੰਦਾਜ਼ਾ ਹਰ ਕੋਈ ਵੀਰ ਆਪਣਾ ਲਗਾ ਸਕਦਾ।
ਵੀਰ ਜੀ ਆਪ ਆਪਾਂ ਜਿੱਦ ਨਹੀਂ ਕਿਸੇ ਨਾਲ ਸਾਹਮਣੇ ਕਈ ਵੀਰ ਭਰਾ ਦਿੰਦੇ ਯਾਰ ਇੰਨੇ ਚਿਰ ਦਾ ਤੂੰ ਇੰਨੇ ਦਾ ਨਾ, ਇਹ ਕੋਈ ਸਾਲ ਦਾ ਮੰਨ ਕੇ ਲਵੇ,
ਇੰਨੇ ਦਿਨ ਹੋ ਗਏ ਆ।
ਨਹੀਂ ਜੀ, ਉਹ ਵੇਖੋ ਜੀ ਸਾਹਮਣੇ ਆ ਸਾਰਾ ਕੋਈ ਬੱਚਾ ਜਦੋਂ ਵੇਖ ਕੇ
ਤੁਹਾਡਾ ਸਾਹਮਣੇ।
ਕੂਲਾ ਬੱਚਾ ਬਿਲਕੁਲ, ਕੋਈ ਇਹ ਨਹੀਂ ਗੱਲ ਹੈਗੀ।
ਕਿਸੇ ਨੇ ਕਿਸੇ ਨੇ ਜੱਜਮੈਂਟ ਕਰ ਲੈਣੀ ਹੈ, ਕੋਈ ਗੱਲ ਨਹੀਂ।
ਹਾਂ,
ਤੇ ਸੂਆ ਦੋਸਤੋ ਤੀਜਾ ਦੱਸਣ ਮੁਤਾਬਕ ਤੀਜਾ, ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ।
ਆ ਕੋ ਮੰਨ ਕੇ ਚੱਲੇ ਕੋਈ ਅੱਗੋਂ ਆਪਦੇ ਤੇਵੇ ਨਾ ਕੋਈ ਸਾਨੂੰ ਨਾ ਘਰ ਵਾਲਿਆ ਤੀਜਾ ਕਿਹਾ, ਅਸੀਂ ਤੀਜਾ ਹੀ ਕਹਿਤਾ ਜੀ।
ਬਸ ਬਸ।
ਹਾਂ, ਆਪਾਂ ਕਿਸੇ ਨਾਲ ਜਿਰਿਆ ਨਹੀਂ ਕਰਨੀ, ਅੱਗੋਂ ਤੁਹਾਡੇ ਸਾਹਮਣੇ ਆ।
ਅੱਛਾ ਭਾਜੀ ਦਲੇਰ ਬਾੜ, ਹੁਣ ਦੁੱਧ ਦਸ ਕੁ ਕਿਹਾ ਕਿ
ਹਾਂਜੀ, ਇਹ ਦੁੱਧ ਦਸ ਸੰਧੂ ਸਾਹਿਬ ਦਸ ਲੀਟਰ ਤਿਆਰ ਜੇ, ਆਨਲਾਈਨ ਦੂਰ ਨੇੜੇ ਜਾਣੀ ਆ ਤੇ ਆਪਾਂ ਨੌ ਲੀਟਰ ਚ ਭੇਜ ਦਿਆਂਗੇ।
ਨੌ ਲੀਟਰ ਚ?
ਹਾਂ, ਇੱਕ ਨੰਬਰ ਚਵਾਈ ਹੋਊਗੀ, ਗਾੜ ਪਿਛਾੜ ਹੈ ਬਿਲਕੁਲ ਸਾਫ਼ ਹੋਊਗੀ,
ਛੱਡਿਓ ਬੱਚਾ ਧਾਰਾ ਮਰਾਇਓ ਸਾਹਿਬ।
ਲਓ ਜੀ, ਬੱਚਾ ਛੱਡ ਦਿਓ।
ਚੰਗੀ ਗਾੜ ਦੀ ਵੀ ਹੋਊਗੀ ਇਹ। ਆਵੇ ਆਪਾਂ ਬੱਚਾ ਵੀ ਲਾ ਕੇ ਵਿਖਾ।
ਸੋ ਧਾਰਾਂ ਮਾਰ ਕੇ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕਰਵਾ ਦਿੰਦੇ ਆ, ਚਾਰੇ ਥਣ ਪ੍ਰੋਪਰ ਵਿਖਾ ਦਿੰਦੇ ਆ ਵਰਦੇ ਪੂਰੇ, ਠੀਕ ਆ।
ਹਾਂ ਹਾਂ, ਕੋਈ ਗੱਲ ਨਹੀਂ, ਥਣ ਵਿਖਾ ਦਿੰਨੇ ਆ।
ਕੱਦ ਵਜਨ ਇਹਦਾ ਵੀ ਪੂਰਾ ਮੱਝ ਦਾ ਵੇਖੋ।
ਤੇ ਕੱਦ ਤਕਰੀਬਨ ਦੋਸਤੋ ਨਾਰਮਲ ਮੱਝਾਂ ਆਪਾਂ ਇਸੇ ਕੱਦ ਕਾਠ ਦੇ ਵਿੱਚ ਦੇਖਦੇ
ਲੈ
ਆ ਵੇਖੋ ਹਵਾਨਾ ਹਵਾਨਾ ਬਹੁਤ ਜ਼ਿਆਦਾ ਪੱਧਰਿਆ।
ਆ, ਕੋਈ ਮਧਰੀ ਹੋਈ ਕੋਈ ਸਮੱਤਰ ਹੋਈ ਤਾਂ ਵੀ ਦੱਸ ਦਾਂਗੇ, ਠੀਕ ਆ।
ਆਲੇ ਨਾਲ ਬੱਚਾ ਲਾੜਾ ਆ, ਪਛਾਣ ਜਾ ਬੱਚਾ
ਹਾਂਜੀ
ਤੇ ਬਾਕੀ ਆਹ ਥਣ ਲੇਵਾ ਭਾਂਡਾ ਭੂੰਡਾ ਬਹੁਤ ਸੋਹਣਾ ਵੈਸੇ।
ਲੱਗਣ ਦੇ,
ਸੋ ਕੋਈ ਵੀ ਆਪਦੀ ਆਣ ਕੇ ਤੁਸੀਂ ਨਰਕ ਪਰਖ ਕਰਿਓ, ਜਿਹੜਾ ਕੋਈ ਵੀਰ ਆਨਲਾਈਨ ਮੰਗਾ ਰਿਹਾ WhatsApp ਤੇ ਵੀਡੀਓ ਕਾਲ ਵੀ ਤੁਸੀਂ ਕਰਕੇ ਜਿਹੜੀ ਤਸੱਲੀ ਕਰਵਾ ਸਕਦੇ ਜੇ। ਸੋ ਬਾਕੀ ਆਪਾਂ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ, ਬੱਚਾ ਪਾ ਦਿੱਤਾ ਥੱਲੇ। ਸੋ ਪਸਮਣ ਤੋਂ ਬਾਅਦ
ਆ ਵੀਰ ਜੀ ਕੋਈ
ਇੱਕੋ ਹੀ ਲਿਆ ਦੇ, ਇੱਕੋ ਹੀ ਲਿਆ ਦੇ।
ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਦਿੰਦੇ ਆ।
ਕੋਈ ਵੀ ਇੱਥੇ ਨਹੀਂ ਆ ਸਕਦਾ, ਆਪਾਂ ਨੂੰ ਸਾਈ ਬਿਆਨਾ ਪਾਵੇ, ਆਪਾਂ ਚਾਰ ਟਾਈਮ ਵੀਡੀਓ ਕਾਲ ਤੇ ਚਵਾ ਦਾਂਗੇ, ਕੋਈ ਚੱਕਰ ਹੀ ਨਹੀਂ।
ਬਿਲਕੁਲ ਜੀ ਬਿਲਕੁਲ। ਚਲੋ ਤਸੱਲੀ ਹੈ ਗੁਰਲਾਲ, ਜਿੱਦਾਂ ਵੀ ਕੋਈ ਕਰਨੀ ਚਾਹਵੇ ਉੱਦਾਂ ਕਰਵਾਓ, ਠੀਕ ਆ।
ਹਾਂਜੀ
ਜਦੋਂ ਪੈਸੇ ਹਰ ਇੱਕ ਨੇ ਲਾਉਣੇ ਆ।
ਹੁਣ ਕਈਆਂ ਭਰਾਵਾਂ ਕੋਲ ਮੇਰੇ ਡੰਗਰ ਗਏ ਤੇ ਉਹ ਆਖ ਦਿੰਦੇ ਆ ਆਪਣਾ ਬਾਰ ਸਾਹਿਬ ਆਉਣ ਦੋ, ਕੋਈ ਗੱਲ ਨਹੀਂ, ਤੇ ਆਪਾਂ ਜਿਹੜੀ ਗੱਲ ਹੋਵੇ ਉਹੀ ਦੱਸਣੀ ਅਗਲੇ ਨੂੰ।
ਉਹ ਭਾਜੀ ਦਲੇਰ ਬਾੜ ਜੀ, ਚਲੋ ਵਿਹਾਰ ਬਣ ਜਾਂਦਾ ਫਿਰ ਬੰਦੇ ਦਾ, ਤਬਾਰ ਯਕੀਨ ਤਾਂ ਹੁੰਦਾ ਹੀ ਹੈ ਨਾ।
ਇਹਦੇ ਵਿੱਚ ਇਹ ਨਹੀਂ। ਹਾਂਜੀ, ਪਤਾ ਕੀ ਆ ਸੰਧੂ ਸਾਹਿਬ, ਆਪਾਂ ਤੁਹਾਨੂੰ ਅੱਗੇ ਗੱਲ ਦੱਸੀ ਆ, ਜਿਹੜਾ ਕਮਾਈ ਥੋੜੀ ਕਰਾਂਗੇ, ਬੇਸ਼ੱਕ ਜਿੱਥੇ ਮਹੀਨੇ ਡੰਗਰ ਵੀਹ ਵੇਚਣੇ ਆ ਦਸ ਵੇਚ ਲਾਂਗੇ, ਪਰ ਵੇਚਾਂਗੇ ਸੁਸਰੇ ਡੰਗਰ।
ਹਾਂਜੀ ਬਿਲਕੁਲ ਬਿਲਕੁਲ ਜੀ।
ਇਹਦੇ ਵਿੱਚ ਕੋਈ ਚਵਾਈ ਚ ਨਾ ਨੁਕਸ ਹੋਊ ਆਪਣਾ।
ਠੀਕ ਹੈ ਜੀ, ਠੀਕ ਹੈ, ਠੀਕ।
ਹਾਂ, ਇਹ ਹੁਣ ਮੰਨ ਲਓ ਕਿਸੇ ਨੇ ਰਕਮ ਭਰਨੀ ਆ, ਉੱਥੇ ਜਾ ਕੇ ਥਣ ਅੱਧਾ ਨਿਕਲੇ ਵੇ, ਉਹਦੇ ਚ ਕੋਈ ਫਾਇਦਾ ਨਹੀਂ ਜੇ।
ਹਾਂ ਹੂੰ ਹੂੰ
ਇਹਦੀ ਗਾੜ ਨਾਲ ਗਾੜ ਬਰਾਬਰ ਆਊਗੀ ਜੇ, ਪਛਾੜ ਨਾਲ ਪਛਾੜ ਬਰਾਬਰ ਆਊ। ਇੱਕ ਨੰਬਰ ਦੀ ਚਵਾਈ ਹੋਊ ਤੇ ਚੋਣ ਚ ਪੋਲੀ ਰੂੰ ਵਰਗੀ ਹੋਊਗੀ।
ਓਕੇ ਓਕੇ, ਠੀਕ ਹੈ ਜੀ, ਠੀਕ ਠੀਕ।
ਹਾਂ, ਤੇ ਬਾਕੀ ਇਹਨਾਂ ਭਾ ਸੰਧੂ ਸਾਹਿਬ ਤੁਹਾਡੇ ਸਾਹਮਣੇ ਉੱਡਦਾ ਹੀ ਜਾਂਦਾ ਹੈ।
ਬਸ ਬਸ।
ਹਾਂ,
ਇਹਨਾਂ ਦੀ ਆ
ਲੈ
ਖਲੋਇਆ ਖਲੋਇਆ ਕੱਟੀ ਇੱਧਰ ਕਰ। ਚਲੋ ਲਾਓ ਗਾਣਾ। ਬੇਸ਼ੱਕ ਜੇ ਬਾਹਾਂ ਆਉਂਦੀਆਂ ਦੂਜੇ ਬੰਨੇ ਵੇਖ ਲਓ। ਖਰੇ ਕੀ ਲੈ ਕੇ ਭੱਜੇ ਫਿਰਦੇ।
ਧਾਰ ਮੋਟੀ ਚਵਾਈ ਪੋਲੀ ਏ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ, ਕੱਲੀ ਕੱਲੀ ਉਤਰਾ ਧਾਰ ਮਾਰ ਕੇ ਵਿਖਾ ਦੇ ਭੂੰਦੀ। ਆਹ ਵੇਖੋ, ਵੇਖੋ ਚਵਾਈ, ਆਹ ਵੇਖੋ, ਦੋ ਦੀ ਮੋਟਰ ਦਾ ਹੀ ਚਵਾ ਆ ਤੇ ਇੱਧਰ ਦੇਖੋ। ਠੀਕ ਹੈ ਜੀ।
ਆਹ
ਆਹ ਵੇਖੋ, ਉਹ ਜਿਵੇਂ ਤੁਸੀਂ ਹੋਈ ਜਾਂਦੇ ਨਾ, ਹੁਣ ਹੋਈ ਜਾਂਦੀ ਹੈ ਡਰਦੀ ਮੈਂ।
ਆਹ ਤੇ ਕਿੰਨਾ ਮੁੱਲ ਬਾੜ ਸਾਹਿਬ ਇਹਦਾ?
ਇਹਦਾ ਮੁੱਲ ਸੰਧੂ ਸਾਹਿਬ ਹੈਗਾ ਜੇ ਪੈਂਹਠ ਹਜ਼ਾਰ ਰੁਪਈਆ, ਇਹ ਤਰੇਹਠ ਹਜ਼ਾਰ ਦੀ ਦੇ ਦਿਆਂਗੇ, ਦੋ ਹਜ਼ਾਰ ਛੋੜ ਇਹਦੇ ਚੋਂ।
ਅੱਛਾ ਜੀ, ਤਰੇਹਠ ਦੀ, ਤਰੇਹਠ ਦੀ।
ਹਾਂਜੀ, ਮੁੱਲ ਪੈਂਹਠ ਤੇ ਤਰੇਹਠ ਹਜ਼ਾਰ ਦੀ ਆਣਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਹ ਦਸ ਲੀਟਰ ਦੁੱਧ ਜੇ ਦੋ ਟਾਈਮ ਆਣ ਕੇ ਤਿੰਨ ਟਾਈਮ ਇੱਥੇ ਤਸੱਲੀ ਕਰ ਲੇ, ਆਨਲਾਈਨ ਮੰਗਾਉਣੀ ਤਾਂ ਨੌ ਲੀਟਰ ਤੇ ਭੇਜਾਂਗੇ।
ਲਓ ਜੀ ਤਰੇਹਠ ਹਜ਼ਾਰ ਦੀ। ਹਾਂ ਠੀਕ ਹੈ ਜੀ,
ਹਾਂ, ਬੱਚੇ ਨੂੰ ਛੱਡ ਕੇ ਨੌ ਲੀਟਰ ਦੁੱਧ ਹੋਊਗਾ ਥੱਲੇ।
ਠੀਕ ਹੈ ਜੀ।
ਹਾਂ
ਲਓ ਜੀ ਤਰੇਹਠ ਹਜ਼ਾਰ ਦੀ ਜਿਹੜੀ ਇਹ ਮੱਝ ਆ, ਠੀਕ ਆ।
ਹਾਂਜੀ।
ਸੋ ਅੱਗੇ ਕੋਈ ਵੀਰ ਆਪਦਾ ਤਾਲਮੇਲ ਬਿਠਾ ਸਕਦਾ ਜਿੱਥੇ ਵੀ ਆ, ਠੀਕ ਆ।
ਵੇਖ ਲਓ, ਵੱਡੀ ਮੱਝ ਆ ਪੂਰੀ।
ਬਿਲਕੁਲ ਬਿਲਕੁਲ, ਚੰਗੀ ਵੱਡੀ ਆ, ਠੀਕ ਹੈ, ਪਤਲੇ ਪਿੰਡੇ ਦੀ ਆ, ਬਾਕੀ ਮੂੰਹ ਮੱਥਾ ਫੇਸ ਕੁਆਲਿਟੀ ਅੰਗ ਪੈਰ ਪੂਰੇ, ਠੀਕ ਆ ਜੀ, ਫੇਸ ਕੁਆਲਿਟੀ ਆਹ ਦੇਖੋ, ਠੀਕ ਆ।
ਹੂੰ ਗੰਡੇ ਛੇਲਰ ਕਾ ਪਿੰਡਾ। ਹੁਣ ਹੁਣ ਪੂਰੀ ਐਵਰਾਜ ਆਈ ਜੇ ਮੱਝ। ਇੱਕ ਤੁਹਾਨੂੰ ਪਤਾ ਥੋੜ੍ਹਾ ਜਿਹਾ ਚਵਾਈ ਵੀ ਲੇਟ ਹੋਈ ਤੇ ਇੱਕ ਟਾਈਮ ਵੇਖੋ ਜੇ ਦੋ ਸਵਾ ਦੋ ਦਾ ਏ।
ਆ ਬਿਲਕੁਲ ਜੀ ਬਿਲਕੁਲ, ਹਜੇ ਟਾਈਮ ਨਹੀਂ ਨਾ ਹੋਇਆ ਚਵਾਈ ਦਾ।
ਹਾਂਜੀ ਹਾਂ,
ਚਲੋ ਫਿਰ ਵੀ ਆਪਾਂ ਜਿੰਨੇ ਕਿ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਜ਼ਰੂਰ।
ਓਏ ਉਹ ਤੇ ਆਪਾਂ ਤਾਂ ਮਾਰੀਆਂ, ਮੰਨ ਲਾ ਕਿਸੇ ਸੱਜਣ ਨੇ ਦੂਰੋਂ ਆਉਣੇ ਦਾ ਆਪਦਾ ਵਹਿਮ ਨਿਕਲ ਜਾਂਦਾ ਮੰਨ ਲਓ ਕੋਈ, ਬਾਕੀ ਗੱਲ ਤੇ ਨਿਬੜਨੀ ਇਸੇ ਸਾਰੀ ਚਵਾਈ ਦੇ, ਕੋਈ ਚੱਕਰ ਨਹੀਂ ਹੈ।
ਹਾਂ ਬਸ ਜੀ ਬਸ ਬਸ,
ਕੋਈ ਧਾਰ ਨਾ ਧਾਰ ਐ ਬਰੋਬਰ ਆਊਗੀ, ਕੋਈ ਘੱਟ ਵੱਧ ਨਾ ਥਣ ਹੋਊਗਾ।
ਬਿਲਕੁਲ। ਅਗਲੀ ਆਪਣੇ ਕੋਲ ਆ ਝੋਟੀ ਦੀ ਕੀ ਡਿਟੇਲ ਆ ਜੀ?
ਹਾਂ, ਇਹ ਹੈਗੀ ਜੇ ਰਾਜ ਸੰਧੂ ਸਾਹਿਬ ਪਹਿਲੇ ਸੂਏ ਚਾਰ ਦੰਦ ਝੋਟੀ ਜੇ।
ਪਹਿਲਣ, ਠੀਕ ਆ।
ਹਾਂਜੀ, ਇਹਦਾ ਨਾ ਮਾੜਾ ਜਿਹਾ ਖੁੱਡਾ ਢਲਿਆ ਜੇ ਕਿਤੇ ਨਾ, ਜਦੋਂ ਕਿਤੇ ਚਾਹੇ ਕਿਸੇ ਸੱਜਣ ਨੇ ਕੋਈ ਡੰਡਾ ਡੁੰਡਾ ਮਾਰਿਆ ਏ, ਚਾਹੇ ਮੰਨ ਲਓ ਕਿਤੇ ਜਦੋਂ ਜਨਮ ਜਨਮ ਲਿਆ ਡਿੱਗੀ ਪਿਛਲੇ ਵਾਰ, ਤੇ ਇਹਨੂੰ ਅੱਠ ਦਿਨ ਹੋ ਗਏ ਜੇ ਸੂਈ ਨੂੰ, ਇਹਦੇ ਥੱਲੇ ਅੱਠ ਲੀਟਰ ਹੀ ਦੁੱਧ ਤਿਆਰ ਜੇ।
ਆ ਆ ਅੱਠ ਦਿਨ ਮਗਰ ਕੱਟੀ।
ਚਵਾਈ ਚੁਈ, ਹਾਂਜੀ, ਚਵਾਈ ਚੁਈ ਇੱਕ ਨੰਬਰ ਜੇ ਇਹਦੀ।
ਲਓ ਜੀ ਮਗਰ ਕੱਟੀ ਆ, ਅੱਠ ਕੁ ਦਿਨ ਨਾੜੂ ਬੱਚੇ ਦੇ ਨਾਲ ਆ, ਠੀਕ ਆ।
ਹਾਂ, ਇੱਕ ਨਾ ਮਾਤਰੇ ਸਾਈਡ ਵੀ ਰੱਖਦੀ ਜੇ।
ਆਹ ਦੇਖੋ, ਆਹ
ਹਾਂ, ਸਾਰੀ ਗੱਲ ਆਪਣੀ ਦੱਸਣੀ ਚਾਹੀਦੀ ਅਗਲੇ ਨੂੰ। ਹਾਂ, ਬਾਕੀ ਚਵਾਈ ਦਾ ਇੱਕ ਉਧਰ ਉਧਰੀ ਧਾਰ ਦਾ ਫਰਕ ਨਾ ਹੋਵੇ, ਇਹ ਸਾਡੀ ਜ਼ਿੰਮੇਵਾਰੀ ਇਹ ਗੱਲ ਦੀ।
ਬਿਲਕੁਲ ਜੀ ਬਿਲਕੁਲ। ਆਹ ਲਓ ਜੀ, ਠੀਕ ਹੈ ਜੀ।
ਹਾਂ,
ਤੇ ਬਾੜ ਸਾਹਿਬ ਕਿੰਨਾ ਕੁ ਦੁੱਧ ਹੁਣ ਚੋਇਆ ਇਹਦੇ ਥੱਲਿਓਂ?
ਇਹਦੇ ਥੱਲੇ ਅੱਠ ਲੀਟਰ ਸੰਧੂ ਸਾਹਿਬ ਦੁੱਧ ਤਿਆਰ ਜੇ, ਇਹ ਵੀ ਆਨਲਾਈਨ ਭੇਜਣੀ ਸੱਤ ਲੀਟਰ ਚ ਭੇਜਣੀ ਆਪਾਂ।
ਸੱਤ ਲੀਟਰ ਚ।
ਹਾਂਜੀ
ਬਾਕੀ ਝੋਟੀ ਚੰਗੀ ਆ, ਬਾਕੀ ਚਲੋ ਕੋਈ
ਹਾਂ, ਝੋਟੀ ਏਡੀ ਸੀਲ ਜੇ ਵੀ ਜਿੱਦਾਂ ਮਰਜ਼ੀ ਆਵੇ, ਤੁਸੀਂ ਬੱਚਾ ਲਾ ਦਿੰਦੇ ਆ, ਜਿੱਦਾਂ ਮਰਜ਼ੀ ਬਹਿ ਕੇ ਕਰਾ ਦੇ ਨਿੱਕਿਆਂ ਦੀ ਚਵਾਈ।
ਹਾਂ। ਲਓ ਵੀ ਦੋਸਤੋ ਬਿਲਕੁਲ ਬੱਚਾ ਛੱਡਤਾ, ਮਗਰ ਕੱਟੀ ਆ ਨਾ ਜੀ ਇਹਦੇ।
ਹਾਂਜੀ ਹਾਂਜੀ,
ਲਓ ਮਗਰ ਕੱਟੀ ਆ ਦੋਸਤੋ, ਠੀਕ ਆ। ਤੇ ਠੀਕ ਆ, ਬਾਕੀ ਬੱਚਾ ਮਗਰ ਤੁਹਾਨੂੰ ਦੋਸਤੋ ਦਿਖਾਤਾ, ਠੀਕ ਆ ਜੀ।
ਕੱਟੀ ਤੇ ਮਿਲੂ ਦੋਵੇਂ ਟਾਈਮ ਇੱਦਾਂ।
ਅੱਗੇ ਭੁਲੇਖੇ ਨਾਲ ਦੋਸਤੋ ਥੋੜਾ ਜਿਹਾ ਬੱਚਾ ਇਹ ਤੇ ਫੋਕਸ ਹੋ ਗਿਆ, ਇਹ ਹੋਰ ਦਾ ਬੱਚਾ, ਠੀਕ ਆ, ਮੱਝ ਦਾ।
ਇਹ ਉਹ ਵੱਜੀ ਮਾਂ ਦੀ ਆ,
ਉਹ ਮੱਝ ਇਹਦੀ ਪਰਲੇ ਬੰਨੇ ਬੱਝੀ ਆ, ਠੀਕ ਆ।
ਉਹ ਬੰਨਣ ਚ ਭੁਲੇਖਾ ਇਹ ਹੈਗੀਆਂ ਇੱਕੋ ਹੀ ਆ ਸੰਧੂ ਸਾਹਿਬ ਕੱਟੀਆਂ, ਕੋਈ ਰੱਸੇ ਵੀ ਇੱਕੋ ਜਿਹੇ ਪਾ ਬੈਠੇ ਆ।
ਤੇ ਕੱਟੀਆਂ ਨੇ, ਠੀਕ ਆ ਜੀ। ਕੱਟੀ ਪਹਿਲਾਂ ਇਹਦਾ ਜ਼ਿਕਰ ਕਰ ਦਿੱਤਾ ਸੀਗਾ, ਕੱਟੀ ਉਹ ਆ ਜਿਹੜੀ ਤੁਹਾਨੂੰ ਦਿਖਾ ਰਿਹਾ, ਨਾੜੂ ਉਹਦਾ ਵੀ ਨਾਲ ਥੋੜਾ ਜਿਹਾ ਆਹ ਵਿਖਾਇਓ ਮਾੜਾ ਜਿਹਾ।
ਨਾੜੂ ਇਹਦਾ ਵੀ ਨਾਲ ਹੀ ਆਵੇ। ਆ ਵੇਖੋ,
ਲਓ ਵੀ ਠੀਕ ਆ, ਕੋਈ ਵੀਰ ਵਹਿਮ ਚ ਨਾ ਰਹਿ ਜੇ ਮੇਰਾ ਭਰਾ, ਠੀਕ ਆ, ਤਸੱਲੀ ਜ਼ਰੂਰ ਇੱਕ ਵਾਰੀ ਤੁਸੀਂ ਕਰ ਲਿਓ, ਠੀਕ ਆ।
ਹਾਂ, ਉਹ ਘਰੇ ਉਹ ਮੈਂ ਜਿਹੜੀ ਸਾਹਮਣੇ ਵੱਜੀ ਉਹਦੀ ਕੱਟੀ ਜੇ।
ਤੇ ਬਰ ਉਹ ਤਾਂ ਘਰ ਦੀ ਮੱਝ ਦਾ ਬੱਚਾ ਸੀਗਾ, ਠੀਕ ਆ।
ਹਾਂਜੀ,
ਤੇ ਇਹ ਝੋਟੀ ਦੋਸਤੋ ਬਿਲਕੁਲ ਸੂਈ ਨੂੰ ਵੀ ਅੱਠ ਸੱਤ ਦਿਨ ਤੁਸੀਂ ਆਈਡੀਆ ਮੰਨ ਸਕਦੇ, ਕੋਈ ਦਸ ਦਿਨ ਵੀ ਮੰਨ ਲਊਗਾ, ਕੋਈ ਗੱਲ ਨਹੀਂ। ਝੋਟੀ ਥੱਲੇ ਦੁੱਧ ਕੋਈ ਸੱਤ ਛੇ ਤੇ ਭੇਜੋਗੇ ਆਨਲਾਈਨ?
ਨਹੀਂ ਨਹੀਂ, ਸੱਤ ਦੁੱਧ ਅੱਠ ਆ।
ਸੱਤ ਤੇ, ਠੀਕ ਆ, ਠੀਕ ਆ।
ਹਾਂ, ਛੇ ਤੇ ਤਾਂ ਕਹੀਏ ਨਾ ਵੀ ਨਾ ਹੋਵੇ ਦੁੱਧ ਹੈਗਾ।
ਹੂੰ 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 ਤਾਂ ਜੋ ਰਿਐਲਿਟੀ ਹੈਗੀ ਹੈ ਥੱਲੇ ਜੀ ਉਹ ਦੱਸਣਾ ਪੈਂਦਾ।
ਹਾਂ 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 ਹਾਂ
ਤੇ ਸੱਤ ਕਿਲੋ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ, ਸੱਤ ਕਿਲੋ ਤੋਂ ਤੁਸੀਂ ਲੈ ਜਾਓ, ਠੀਕ ਆ।
ਬਾਕੀ ਪਿਓਰ ਮੋਹਰਾ ਨਸਲ ਦੀ, ਇੱਕ ਸਮੈਦ ਵਾਲ ਬੈ ਕਾਲੀ ਸ਼ਾਹ ਇੱਕ ਰੰਗ ਜੇ, ਪੂਛ ਤੇ ਵੀ ਨਹੀਂ ਜੇ ਕਿਤੇ ਬੱਗਾ ਵਾਲੇਗਾ।
ਠੀਕ ਹੈ ਜੀ।
ਹਾਂ,
ਇਹ ਆਹ ਦੇਖੋ ਜੀ, ਠੀਕ ਆ ਜੀ, ਪਸਮਾ ਹੋ ਗਿਆ ਦੋਸਤੋ। ਇੱਕ ਵਾਰੀ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਬਾਅਦ ਵਿੱਚ ਕਈ ਵੀਰਾਂ ਦਾ ਸ਼ੰਕਾ ਹੁੰਦਾ ਵੀ ਕਿਸੇ ਥਾਣਾ ਦੇ ਵਿੱਚੋਂ ਜ਼ਿਆਦਾ ਧਾਰਨਾ ਕੱਢਤੀ ਹੋਵੇ, ਘੱਟ ਨਾ, ਜੋ ਚੌਗੀ ਆ, ਚਾਰ ਦੰਦ ਮੂੰਹੋਂ ਆ ਤੇ ਪਹਿਲਣ ਝੋਟੀ ਆ, ਠੀਕ ਆ ਜੀ। ਇੱਕ ਨਾਰਮਲ ਜੀ ਜਿਹੜੀ ਬਾਈ ਰੱਖਦੀ ਦੋਸਤੋ, ਤੁਹਾਨੂੰ ਵੀਡੀਓ ਦੇ ਵਿੱਚ ਮੈਂਸ਼ਨ ਕਰਤਾ, ਠੀਕ ਆ।
ਨਾ ਮਾਤਰ ਜੇ ਭਾਲ ਵੀ ਆ ਹੋ ਸਕਦੀ ਹੈ, ਪਰ ਤੁਸੀਂ ਜੋ ਆਉਂਦਾ ਆਪਾਂ ਉਹ ਦੱਸਣਾ।
ਆਹ ਲਓ ਜੀ।
ਕੱਦ ਵਜਨ ਪੂਰਾ ਹੈ। ਹਾਂ, ਹੈਗੀ ਠੰਡੀ ਸੀਲ ਆ ਵੇਖੋ।
ਹਾਂ
ਹਾਂ ਵੇਖੋ, ਪਹਿਲਣਾ ਲਾਗੇ ਨਹੀਂ ਆਉਣ ਦਿੰਦੀਆਂ ਇਹਨੂੰ, ਨਾ ਕੋਈ ਵੰਗਾ ਨਾ ਪਹਾੜਾ, ਦੋਵੇਂ ਟਾਈਮ ਕੱਟੀ ਤੇ ਐ ਤਸੱਲੀਆਂ ਨਾ ਚੋ ਆਪਦੀਆਂ।
ਹਾਂ,
ਹਾਂ ਵੇਖੋ ਚਵਾਈ, ਉੱਥੇ ਬਾਲਟੀ ਚ ਉਹਦੇ ਲਿਆ ਉਰੇ,
ਚੌਂ ਥਾਂ
ਆ ਜਾਓ ਉੱਥੇ ਲੈ ਆਓ, ਮੋੜ ਲਓ, ਮੋੜ ਲਓ। ਹਾਂਜੀ ਹਾਂ, ਲਓ ਵੀ ਦੋਸਤੋ, ਠੀਕ ਆ।
ਨਾਲੇ ਪਾਇਆ ਪੂਰੀ ਪੰਸਪੀ ਆ।
ਇਹ ਝੋਟੀ ਆ, ਪਹਿਲਾ ਸੂਆ ਸੂਈ, ਠੀਕ ਆ। ਤੇ ਆਹ ਪਿੱਠ ਪੂੜਾ ਤੁਸੀਂ ਵੇਖ ਲਓ, ਠੀਕ ਆ ਜੀ।
ਥਣ ਬਹੁਤ ਵਧੀਆ ਕਲਮੀ ਥਣ ਲੱਗਾ ਜਿਹਨੂੰ।
ਲਓ ਜੀ, ਹਾਂ ਮਾਰ ਦਿਓ ਧਾਰਾਂ ਹੁਣ।
ਉਹ ਦੂਸਰੀ ਮੈਂ ਦਾ ਦੁੱਧ ਥੋੜਾ ਜਿਹਾ ਵਿੱਚ ਉਹਦੇ
ਠੀਕ, ਕੋਈ ਗੱਲ ਨਹੀਂ।
ਇਹ ਜੀ
ਠੀਕ ਆ ਜੀ।
ਆਹ ਅਗਲੇ ਥਾਂ ਜਾਈਏ।
ਭੂਰ ਛੱਟਾ ਨਹੀਂ ਕਿਸੇ ਸੰਧੂ ਸਾਹਿਬ ਹੈਗਾ।
ਲਓ ਜੀ, ਠੀਕ ਆ, ਓਕੇ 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 ਓਕੇ। ਸੋ ਇਹ ਦੋਸਤੋ ਝੋਟੀ ਇੱਕ ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾਉਣੀ ਸੀ, ਠੀਕ ਆ ਜੀ। ਤੇ ਬਾੜ ਸਾਹਿਬ ਅੱਜ ਫਿਰ ਕੀ ਮੁੱਲ ਇਹਦਾ ਕਰਦੇ ਆ?
ਇਹਦਾ ਵੀ ਮੁੱਲ ਨਿੱਕਾ ਜਿਹਾ ਕਰਨਾ ਆਪਾਂ।
ਆ ਦੱਸੀਏ ਜੀ।
ਇਹਦਾ ਮੁੱਲ ਹੈਗਾ ਇਹ ਸੱਠ ਹਜ਼ਾਰ ਰੁਪਈਆ, ਇਹ ਪਚਵੰਜਾ ਹਜ਼ਾਰ ਦੀ ਆਣਾ, ਸਿੱਧਾ ਪੰਜ ਹਜ਼ਾਰ ਸੱਠ ਚੋਂ ਛੋੜ।
ਹਾਂਜੀ, ਪਚਵੰਜਾ ਦੀ। ਠੀਕ ਹੈ ਜੀ।
ਹਾਂਜੀ, ਪੂਰੇ ਪਚਵੰਜਾ ਹਜ਼ਾਰ ਦੀ ਦੇ ਦਿਆਂਗੇ।
ਲਓ ਜੀ, ਪਚਵੰਜਾ ਹਜ਼ਾਰ ਦੀ ਦੋਸਤੋ ਇਹ ਝੋਟੀ ਵੀਰਾਂ ਦਾ ਵੀ ਦੇ ਦਿਆਂਗੇ, ਠੀਕ ਆ।
ਹਾਂਜੀ ਹਾਂ, ਇਹ ਇਹ ਨਾ ਮਾਤਰ ਜਿਹਾ ਖੁੱਡਾ ਢਲਿਆ ਇਹਦਾ।
ਤੇ ਬੱਚਾ ਤੁਹਾਨੂੰ ਦਿਖਾਤਾ, ਮਗਰ ਕੱਟੀ ਆ।
ਫੇਰ ਕੈਮਰਾ ਦੁਬਾਰਾ ਦੁਬਾਰਾ ਲਾਗੇ ਲਿਆ ਕੇ ਕੈਮਰਾ ਦਿਖਾ
ਆ ਖੁੱਡਾ ਦੱਸਦਾ ਜੀ, ਕੋਈ ਗੱਲ ਨਹੀਂ, ਦੱਸਤਾ ਜੀ,
ਉਹ ਕੱਲ ਨੂੰ ਵੀਰ ਭਰਾ ਕੋਈ ਇਹ ਨਾ
ਦਿਓ,
ਬਿਲਕੁਲ
ਆਖੇ।
ਕੋਈ ਸੱਜਣ ਮੁੜ ਕੇ ਆਣ ਕੇ ਨਾ ਆਖੇ ਨਾ ਨਾ ਵੀ ਇਹ ਯਾਰ ਤੁਹਾਨੂੰ ਦੱਸਿਆ ਨਹੀਂਗਾ।
ਬਿਲਕੁਲ ਜੀ, ਜ਼ਰੂਰੀ ਆ। ਸੋ ਦੋਸਤੋ ਖੁੱਡਾ ਢਲਿਆ ਇੱਕ ਬਹਿਣੀ ਵਾਲੇ ਪਾਸਿਓਂ ਜਿਹੜਾ ਪਾਸਾ ਬਿਲਕੁਲ ਖੁੱਡਾ ਢਲਿਆ, ਠੀਕ ਆ।
ਹਾਂ,
ਹਾਂ
ਉਹ ਜਾਣੀ ਕੋਈ ਮਾੜਾ ਜਿਹਾ ਕੋਈ ਚੀਜ਼ ਇੱਕ ਜਦੋਂ ਕੱਟੀ ਹੋਊਗੀ ਨਿੱਕੀ, ਜਦੋਂ ਅੱਠ ਹੋ ਗਿਆ ਮਾੜਾ ਜਿਹਾ, ਬਾਕੀ
ਤੇ ਬਿਲਕੁਲ ਜੀ,
ਮੈਂ ਵੀਰ ਜੀ ਜੇ ਜੇ ਕਿਸੇ
ਆਵੇ ਕੋਈ ਨੁਕਸ ਨਹੀਂ ਜੇਗਾ।
ਬਿਲਕੁਲ, ਹਾਂ
ਮਾਤੜ ਵੀਰ ਨੇ ਲੈਣੀ ਹੋ ਨਾ, ਆਪਣੀ ਚੁਰੰਜਾ ਹਜ਼ਾਰ ਦੀ ਝੋਟੀ ਦੀ ਖਰੀਦ ਹੈ ਜੀ, ਤੋਂ ਆਈ ਉਹਨੇ ਵੀਡੀਓ ਵੇਖ ਲੈਣੀ ਆ, ਜਿਹਨੇ ਵੀਡੀਓ ਵੀ ਮੰਨ ਲਓ ਝੋਟੀ ਲੈਣੀ ਉਹਨੇ ਵੇਖ ਲੈਣੀ ਆ, ਚੁਰੰਜਾ ਹਜ਼ਾਰ ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਹਾਂਜੀ, ਹਾਂ ਹਾਂ, ਠੀਕ ਹੈ ਜੀ।
ਹਾਂ, ਕੋਈ ਮੁਨਾਫਾ ਨਹੀਂ ਇਹਦਾ।
ਲਓ ਜੀ, ਚੁਰੰਜਾ ਹਜ਼ਾਰ ਦੀ ਵੀਰਾਂ ਦਾ ਵੀ ਦੇ ਦਿਆਂਗੇ ਝੋਟੀ, ਠੀਕ ਆ।
ਝੋਟੀ ਜਿਹਨੀ ਜੇ ਕੋਈ ਸ਼ੱਕ ਵੇਖੋ, ਸਾਰਾ ਸਿਆਲ ਯਾਦ ਕਰੂਗਾ, ਸੂਆ ਪੀਊਗਾ।
ਲਓ ਜੀ,
ਆਹ ਵੇਖੋ,
ਇਹ ਝੋਟੀ ਸੰਧੂ ਸਾਹਿਬ ਸੱਠ ਤੋਂ ਲੈ ਕੇ ਬਾਹਠ ਹਜ਼ਾਰ ਤਾਈਂ ਵੇਚਦੇ ਆਂ ਅਸੀਂ।
ਆਹ ਵੇਖੋ,
ਇਹ ਸਿਰਫ ਆਪਾਂ ਇਹੋ ਗੱਲ ਆ ਵੀ ਅਗਲਾ ਜਾ ਕੇ ਨਾ ਕੋਈ ਆਖੇ ਇੱਧਰ ਵੇਖੋ।
ਆਹ ਵੇਖੋ। ਇਹ ਨਹੀਂ ਵੀ ਮਿਲਣ ਤੋਂ ਖਰਾਬ ਕਰਦੀ ਆ, ਕੋਈ ਥਣਾ 'ਚ ਨੁਕਸ ਆ।
ਹਾਂ
ਹਾਂ, ਜਾਂਦਾ ਗੱਡੀ ਤੋਂ ਲਾਵੇ ਸਣਾ ਦੀ ਤਸੱਲੀ ਕਰ ਲਵੇ ਆਪਦੀ।
ਆਹ ਵੇਖੋ।
ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਜੀ, ਚੁਰੰਜਾ ਹਜ਼ਾਰ ਦੀ ਇਹ ਝੋਟੀ ਹੋ ਜੂਗੀ ਲਾਸਟ ਲੈਣ ਦੇਣ।
ਹਾਂਜੀ ਹਾਂਜੀ, ਉਹ 'ਚੋਂ ਕੋਈ ਛੋਟ ਨਹੀਂ ਜੇ, ਲੈਣ ਦੇਣ ਵਾਲਾ ਮੁੱਲ ਜੀ।
ਠੀਕ ਆ ਜੀ,
ਚੁਰੰਜਾ ਦੀ ਆਈ, ਚੁਰੰਜਾ ਦੀ ਦੇ ਦਿਆਂਗੇ।
ਆਈ ਵੀ ਇੰਨੇ ਦੀ ਜਿੰਨੇ ਮੁੰਡੇ ਨੇ ਆਖਤੀ ਏ।
ਹਾਂ
ਚਲੋ ਕੋਈ ਗੱਲ ਨਹੀਂ, ਵਧੀਆ, ਕੋਈ ਗੱਲ ਨਹੀਂ ਜੀ।
ਹਾਂ, ਇਹ ਖਾਲੜਿਓਂ ਲਈ ਝੋਟੀ ਆਪਾਂ।
ਠੀਕ ਆ ਜੀ, ਠੀਕ ਆ।
ਹਾਂ,
ਲਓ ਵੀ ਭਰਾਵੋ, ਇਹ ਚਾਰ ਪਸ਼ੂ ਸੀ ਅੱਜ ਬਾਈ ਦਲੇਰ ਸਿੰਘ ਬਾਠ ਦੇ ਕੋਲ।
ਪਿੰਡ ਡੱਲ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਬਾਰ ਸਾਹਿਬ ਨੰਬਰ ਬੋਲ ਦਈਏ ਆਪਣੇ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਜ਼ੀਰੋ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਜ਼ੀਰੋ ਜ਼ੀਰੋ ਛੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ, ਇਹ ਨੰਬਰ ਜੀ ਆਪਣਾ। ਹੂੰ।
ਲਓ ਵੀ ਦੋਸਤੋ, ਇਹ ਪਸ਼ੂ ਸੀਗੇ ਚਾਰ ਅੱਜ, ਦੋ ਗੱਭਣ ਤੇ ਦੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਮੱਝਾਂ ਝੋਟੀਆਂ ਤੁਹਾਨੂੰ ਦਿਖਾਤੀਆਂ ਨੇ। ਜਿਹੜਾ ਵੀ ਐਨੀਮਲ ਪਸੰਦ ਆਉਂਦਾ ਮੇਰਾ ਵੀਰ, ਤਸੱਲੀ ਤੁਸੀਂ ਪਿੰਡ ਡੱਲ ਵਿਜ਼ਿਟ ਕਰਕੇ ਕਰ ਲਿਓ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।